Fog cell, burst, plastic bullet, ਜਿਸ ਤਰੀਕੇ ਨਾਲ ਪੈਲਟ ਗਨ ਦਾ ਯੂਜ਼ ਬਾਰਡਰਾਂ ਤੇ ਕੀਤਾ ਗਿਆ, ਤਾਂ ਪੰਜਾਬ ਦੀ ਕਾਂਗਰਸ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਨ ਦੀ ਤਿਆਰੀ ਵਿੱਚ ਸੀ ਕਿ ਕਾਂਗਰਸ ਦੇ ਲੀਡਰਾਂ ਨੂੰ ਕਸਟਡੀ ਵਿੱਚ ਲਿਆ ਗਿਆ। ਇਨਫੋਰਮੇਸ਼ਨ ਆ ਰਹੀ ਹੈ ਕਿ ਪੰਜਾਬ ਦੇ ਲੀਡਰ ਜਿਨ੍ਹਾਂ 'ਚ ਪ੍ਰਗਟ ਸਿੰਘ, ਖੁਸ਼ਬਾਜ਼ ਜਟਾਣਾ, ਅੰਗਦ ਸੈਣੀ, ਸੁਮੀਤ ਮਾਨ, ਪ੍ਰਗਟ ਸਿੰਘ, ਬਰਿੰਦਰ ਢਿੱਲੋਂ ਸਮੇਤ ਵੱਡੀ ਗਿਣਤੀ 'ਚ ਲੀਡਰ ਰੈਜ਼ੀਡੈਂਸ ਦਾ ਘਿਰਾਓ ਕਰ ਰਹੇ ਸੀ। ਤਾਂ ਇਸ ਮੌਕੇ ਤੇ ਹਰਿਆਣਾ ਸੀਐਮ ਰਿਹਾਇਸ਼ ਦਾ ਜਿਹੜਾ ਘਿਰਾਓ ਸੀ ਉਹ ਕੀਤਾ ਗਿਆ, ਪਰ ਇਸ ਵਿਚਾਲੇ ਵੱਡੀ ਜਿਹੜੀ ਜਾਣਕਾਰੀ ਆ ਰਹੀ ਹੈ ਤਾਂ ਇਹਨਾਂ ਨੂੰ ਕਸਟਡੀ ਵਿੱਚ ਲਿਆ ਗਿਆ। ਰੋਹਿਤ ਬੰਸਲ ਜਾਣਕਾਰੀ ਦੀ ਸਾਂਝ ਦੇਣਗੇ। ਰੋਹਿਤ, ਓਵਰ ਟੂ you, ਕੀ ਕੁਝ ਇਨਫੋਰਮੇਸ਼ਨ ਤੁਹਾਡੇ ਕੋਲ?
ਹਾਂਜੀ ਬਿਲਕੁਲ ਕ੍ਰਿਸ਼ਨ, ਇਸ ਵਕਤ ਮੈਂ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੇ ਘਰ ਦੇ ਬਾਹਰ ਖੜਾ ਹੋਇਆਗਾ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਪੁਲਿਸ ਦੇ ਵੱਲੋਂ ਜਾਤੀ ਆ ਉਹ ਪੂਰੀ ਤਰੀਕੇ ਦੇ ਨਾਲ ਅੱਜ ਦੇ ਦਿਨ ਜਿਹੜਾ ਇੱਕ ਉਹ ਕਾਂਗਰਸ ਪਾਰਟੀ ਦੇ ਵੱਲੋਂ ਕੀਤਾ ਜਾ, ਕਾਂਗਰਸ ਪਾਰਟੀ ਦੇ ਐਮਐਲਏ ਪ੍ਰਗਟ ਸਿੰਘ ਮੰਤਰੀ ਵੀ ਰਹੇ ਨੇ, ਉਹਨਾਂ ਦੇ ਤਲਵੰਡੀ ਸਾਬੋ ਤੋਂ ਇਲੈਕਸ਼ਨ ਲੜ ਚੁੱਕੇ ਨੇਗੇ, ਯੂਥ ਦੇ ਵਿੱਚ ਸਰਗਰਮ ਨੇ। ਉਹਨਾਂ ਦੇ ਨਾਲ ਸੁਮਿਤ ਸਿੱਧੂ ਜਿਹੜੇ ਇਲੈਕਸ਼ਨ ਲੜ ਚੁੱਕੇ ਨੇ ਔਰ ਬਰਿੰਦਰ ਢਿੱਲੋਂ ਜਿਹੜੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਅੱਜ ਜਿਹੜਾ ਪ੍ਰਦਰਸ਼ਨ ਆ ਉਹ ਕੀਤਾ ਜਾ ਰਿਹਾ। ਤਸਵੀਰਾਂ ਦੇਖੋਗੇ ਤੇ ਪ੍ਰਗਟ ਸਿੰਘ ਨੇ ਸੰਬੋਧਨ ਹੋ ਰਹੇ ਨੇ, ਜਿਹੜੀ ਗੱਲਬਾਤ ਹੈ ਉਹ ਰਹੀ ਹੈ।
ਅਸੀਂ ਕਾਂਗਰਸ ਵੱਲੋਂ ਨਹੀਂ ਆਏ, ਅਸੀਂ ਬੇਸਿਕਲੀ ਇੱਕ ਸਿਟੀਜ਼ਨ ਦੇ ਤੌਰ ਤੇ ਆਏ ਆ, ਇੱਕ ਆਪਣੀ, ਕਿਉਂਕਿ ਕਈ ਵਾਰੀ ਇਹ ਹੁੰਦਾ ਵੀ ਕਿਸੇ ਪਾਰਟੀ ਜਾਂਦਾ ਨਾਲ ਜੋੜ ਦਿੱਤਾ ਜਾਂਦਾ, ਪਰ ਅਸੀਂ ਨਾ ਕਿਸੇ ਆਏ ਆ, ਲੇਕਿਨ ਅਸੀਂ ਸਿਟੀਜ਼ਨਸ ਆਫ this country, ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਅਸੀਂ ਉਹਦੇ ਕਰਕੇ ਇੱਥੇ ਆਏ ਆ।
ਪ੍ਰਗਟ ਸਿੰਘ ਜੀ, ਕਾਂਗਰਸ ਕਿਸਾਨ ਜਥੇਬੰਦੀਆਂ ਕੀਤਾ ਜਾਂਦਾ 8:30 9 ਵਜੇ ਤੱਕ।
ਇਹ ਸਿਰਫ ਜਥੇਬੰਦੀਆਂ ਸਿਰਫ ਇੰਨਾ ਹੀ ਕਹਿਣਾ, ਜਿਹੜੇ ਸਿਆਣੇ ਬੰਦੇ ਆ, ਸਾਨੂੰ ਆਉਣ ਵਾਲੇ ਸਮੇਂ ਨੂੰ ਵਿਜ਼ੂਅਲਾਈਜ਼ ਕਰਕੇ ਜਿਹੜਾ ਇਹਦੇ ਤੇ ਕੰਮ ਕਰਨ ਦੀ ਜ਼ਰੂਰਤ ਹੈ ਕਿ ਕਿਸੇ ਵੀ ਭੁਲੇਖੇ 'ਚ ਨਾ ਰਹੀਏ, ਕਿਉਂਕਿ ਪਹਿਲਾਂ 2 ਸਾਲ, ਕਿਉਂਕਿ ਮੋਦੀ ਦੀ ਅੱਜ ਤੱਕ ਕਿਹੜੀ ਗਰੰਟੀ ਆ ਜਿਹੜੀ ਪੂਰੀ ਹੋਈ? ਸਿਰਫ ਦੀ ਅੱਜ ਤੱਕ ਕਿਹੜੀ ਗਰੰਟੀ? ਕਹਿੰਦਾ ਮੈਂ ਪੰਜਾਬ ਬਈ ਸੱਤਾਂ ਜਿਹੜੇ ਸਾਡੇ ਹੈਗੇ ਜ਼ਿਲ੍ਹੇ, ਉਹਨਾਂ ਦੇ ਵਿੱਚ ਅਲੱਗ-ਅਲੱਗ ਸਾਡੇ ਕਿਸਾਨਾਂ ਦੇ ਆ, ਤਾਂ ਫਿਰ ਇਸ ਕੀਤੇ ਇਹ ਪਤਾ ਨਹੀਂ ਕੋਈ ਅਲੱਗ ਕੌਮ ਹੈ, ਇਹ ਯਾਰ ਕਿਸਾਨ ਹੈ, ਜਿਹੜੀ ਫਾਈਨੈਂਸ ਆ ਉਹਦੇ ਤੇ ਅੱਜ ਤੱਕ।
ਤਾਂ ਇਹ ਮੁੱਖ ਮੰਤਰੀ ਦੀ ਰਿਹਾਇਸ਼ ਹੈ, ਜਿੱਥੇ ਅਤੀ ਸੁਰੱਖਿਅਤ ਏਰੀਆ ਲਾਣਾ ਹੁੰਦਾ, ਉੱਥੇ ਜੈਮਰਸ ਜਿਹੜੇ ਹੈ ਉਹ ਸੁਭਾਵਿਕ ਤੌਰ ਤੇ ਲੱਗੇ ਹੁੰਦੇ ਆ। ਸ਼ਾਇਦ ਇਸੇ ਕਰਕੇ ਪ੍ਰਗਟ ਸਿੰਘ, ਜਿਨ੍ਹਾਂ ਦੀ ਦਸਤਾਰ ਨੂੰ ਉਤਾਰ ਦਿੱਤਾ ਗਿਆ ਧੱਕਾ ਮੁੱਕੀ ਦੇ ਵਿੱਚ, ਉਹਨਾਂ ਦੀ ਆਵਾਜ਼ ਤੁਹਾਡੇ ਤੱਕ ਨਹੀਂ ਪਹੁੰਚ ਪਾ ਰਹੀ। ਪਰ ਇੱਕ ਡੈਮੋਕ੍ਰੈਟਿਕ ਰਾਈਟ ਹੈ। ਇਹ ਚੀਜ਼ ਜੋ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਪ੍ਰਗਟ ਸਿੰਘ ਸਾਬਕਾ ਮੰਤਰੀ ਕੀ ਕੁਝ ਬਿਆਨ ਕਰਨਾ ਚਾਹੁੰਦੇ ਹੈ। ਦਰਅਸਲ ਬਾਰਡਰਾਂ ਤੇ ਜਿਸ ਤਰੀਕੇ ਨਾਲ ਪਲਾਸਟਿਕ ਬੁਲੇਟਸ, ਉਥੇ ਸਮੋਕ ਸੈੱਲ ਬਰਸਟ ਦੀ ਵਰਤੋਂ ਹੋਈ ਹੈ, ਸ਼ਰੇਆਮ ਜਿਸ ਤਰੀਕੇ ਨਾਲ ਮਾਰਿਆ ਜਾ ਰਿਹਾ, ਉਸ ਨੂੰ ਲੈ ਕੇ ਇੱਕ ਚਿੰਤਾ ਕਾਂਗਰਸ ਵੱਲੋਂ ਨਹੀਂ, ਬਤੌਰ ਸਿਟੀਜ਼ਨ ਆਫ ਪੰਜਾਬ ਪ੍ਰਗਟ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਜ਼ਾਹਰ ਕੀਤੀ ਤੇ।